ਸਾਧ ਸੰਗਤ ਜੀ, ਜਿਸ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਪੀਪਾ ਜੀ ਦੀ ਕਥਾ ਆਪ ਜੀ ਨੇ ਸਰਵਣ ਕੀਤੀ, ਆਓ ਹੁਣ ਉਹ ਕਿਸ ਤਰ੍ਹਾਂ ਆਪਦਾ ਰਾਜ ਭਾਗ ਤਿਆਗਦੇ ਹੈ ਤੇ ਇੱਕ ਭਗਤ ਕਿਵੇਂ ਬਣਦੇ ਹੈ, ਉਹ ਇਸ ਵੀਡੀਓ ਦੇ ਵਿੱਚ ਆਪਾਂ ਸਰਵਣ ਕਰੀਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰੀ ਵੀਡੀਓ ਧਿਆਨ ਦੇ ਨਾਲ ਜ਼ਰੂਰ ਸੁਣੋ। ਸਵਾਮੀ ਰਾਮਾਨੰਦ ਜੀ ਕੋਲੋਂ ਭਗਤੀ ਦੀ ਦਾਤ ਲੈ ਕੇ ਪੀਪਾ ਜੀ ਆਪਣੇ ਸ਼ਹਿਰ ਗਗਨੌਰ ਆ ਗਏ। ਵਿਦਾ ਕਰਨ ਵੇਲੇ ਸਵਾਮੀ ਰਾਮਾਨੰਦ ਜੀ ਨੇ ਬਚਨ ਕੀਤਾ, ਹੇ ਰਾਮਜਨ, ਆਪਣੇ ਸ਼ਹਿਰ ਜਾ ਕੇ ਸੰਤਾਂ ਭਗਤਾਂ ਦੀ ਸੇਵਾ ਕਰ, ਰਾਮ ਨਾਮ ਜਪ, ਕੇਵਲ ਰਾਮ ਨਾਮ ਪਰਮੇਸ਼ਰ ਦੀ ਭਜਨ ਬੰਦਗੀ ਜ਼ਰੂਰ ਕਰ, ਸੇਵਾ ਕਰ, ਰਾਮ ਨਾਮ ਜਪ। ਜੇਕਰ ਤੇਰੇ ਹੱਥੋਂ ਤੇਰੇ ਸ਼ਹਿਰ ਤੇ ਰਾਜ ਵਿੱਚ ਸੰਤਾਂ ਨੂੰ ਸੁੱਖ ਮਿਲਿਆ ਤਾਂ ਅਸੀਂ ਤੇਰੇ ਕੋਲ ਆਵਾਂਗੇ, ਤੈਨੂੰ ਕਾਸ਼ੀ ਆਉਣ ਦੀ ਕੋਈ ਲੋੜ ਨਹੀਂ, ਤੇਰੀਆਂ ਸਾਰੀਆਂ ਮੁਰਾਦਾਂ ਘਰ ਬੈਠਿਆਂ ਹੀ ਪੂਰੀਆਂ ਹੋ ਜਾਣਗੀਆਂ। ਸੋ ਪੀਪਾ ਜੀ ਨੇ ਆਪਣੇ ਸ਼ਹਿਰ ਆ ਕੇ ਸਾਧੂ ਸੰਤਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਸੰਤਾਂ ਦੀ ਸੇਵਾ ਇੰਨੀ ਉਤਸ਼ਾਹ ਅਤੇ ਪਿਆਰ ਨਾਲ ਕੀਤੀ ਕਿ ਜਿਸ ਦੀਆਂ ਦੂਰ ਦੂਰ ਤੱਕ ਧੁੰਮਾਂ ਪੈ ਗਈਆਂ। ਪਰ ਪੀਪਾ ਜੀ ਅੰਦਰ ਬਿਹਬਲਤਾ ਵਿੱਚ ਕਈ ਵਾਰ ਇਕੱਲੇ ਬੈਠੇ ਸੁਆਮੀ ਨੂੰ ਬਹੁਤ ਯਾਦ ਕਰਦੇ, ਬੇਨਤੀ ਕਰਿਆ ਕਰਦੇ ਕਿ ਜਿਵੇਂ ਹੋਵੇ ਸੁਆਮੀ ਜੀ ਇੱਕ ਵਾਰ ਦਰਸ਼ਨ ਜ਼ਰੂਰ ਜ਼ਰੂਰ ਦਿਓ। ਭਗਤਾਂ ਦੀ ਇੱਛਾ ਪੂਰਨ ਪੂਰੀ ਕਰਨ ਵਾਸਤੇ ਰਾਮਾਨੰਦ ਜੀ ਗਗਨੌਰ ਸ਼ਹਿਰ ਨੂੰ ਤੁਰ ਪਏ। ਉਹਨਾਂ ਦੇ ਨਾਲ ਭਗਤ ਕਬੀਰ, ਭਗਤ ਰਵਿਦਾਸ ਤੇ ਹੋਰ ਚੇਲੇ ਸਨ। ਜਦੋਂ ਪੀਪਾ ਜੀ ਨੂੰ ਪਤਾ ਲੱਗਾ ਕਿ ਉਸ ਦੇ ਗੁਰੂ ਉਸ ਦੇ ਸ਼ਹਿਰ ਤੋਂ ਥੋੜੀ ਦੂਰੀ ਉੱਤੇ ਹਨ ਤੇ ਉਸ ਦਾ ਗੁਰੂ ਚੇਲਿਆਂ ਸਮੇਤ ਉਸ ਦੇ ਸ਼ਹਿਰ ਲਾਗੇ ਆ ਪੁੱਜਿਆ, ਤਾਂ ਉਹ ਬੜੀ ਉਤਸ਼ਾਹ ਦੇ ਨਾਲ ਉਹਨਾਂ ਨੂੰ ਮਿਲਣ ਵਾਸਤੇ ਗਿਆ। ਪਾਲਕੀ, ਦਾਸ ਦਾਸੀਆਂ ਅਤੇ ਬਹੁਤ ਸਾਰਾ ਦਰਬ ਲੈ ਗਿਆ, ਭਾਵ ਧਨ ਪਦਾਰਥ ਲੈ ਗਿਆ। ਪਹਿਲਾਂ ਡੰਡੌਤ ਹੋ ਕੇ ਆਪਣੇ ਗੁਰੂ ਰਾਮਾਨੰਦ ਜੀ ਨੂੰ ਪ੍ਰਣਾਮ ਕੀਤਾ।
ਅਤੇ ਇਸ ਦੇ ਪਿੱਛੋਂ ਵਾਰੀ-ਵਾਰੀ ਸਾਰੇ ਸਾਧੂਆਂ ਨੂੰ ਪ੍ਰਣਾਮ ਕੀਤਾ। ਰਾਮਾਨੰਦ ਜੀ ਅੱਗੇ ਬੇਨਤੀ ਕੀਤੀ, ਹੇ ਮਹਾਰਾਜ, ਪਾਲਕੀ ਵਿੱਚ ਬੈਠ ਕੇ ਮੇਰੇ ਘਰ ਚੱਲੋ ਤਾਂ ਕਿ ਮੇਰਾ ਗ੍ਰਹਿ ਪਵਿੱਤਰ ਹੋਵੇ। ਉਸ ਦੀ ਬੇਨਤੀ ਨੂੰ ਰਾਮਾਨੰਦ ਜੀ ਨੇ ਪ੍ਰਵਾਨ ਕੀਤਾ ਤੇ ਪਾਲਕੀ ਵਿੱਚ ਬੈਠ ਕੇ ਰਾਜ ਭਵਨ ਵਿੱਚ ਗਏ। ਪੀਪਾ ਜੀ ਨੇ ਆਪਣੇ ਗੁਰੂ ਅਤੇ ਸਾਧੂਆਂ ਦੀ ਬਹੁਤ ਸੇਵਾ ਕੀਤੀ, ਬਸਤਰ ਦਿੱਤੇ ਔਰ ਬਹੁਤ ਸਾਰਾ ਦਰਬ ਭੇਟਾ ਕੀਤਾ, ਭਾਵ ਧਨ ਪਦਾਰਥ ਭੇਟਾ ਕੀਤੇ। ਰਾਮਾਨੰਦ ਜੀ ਪ੍ਰਸੰਨ ਹੋਏ, ਅਸ਼ੀਰਵਾਦ ਦੇ ਕੇ ਪੀਪਾ ਜੀ ਨੂੰ ਨਿਹਾਲ ਕੀਤਾ। ਸਵਾਮੀ ਰਾਮਾਨੰਦ ਜੀ ਜਿਸ ਵੇਲੇ ਪੀਪਾ ਜੀ ਕੋਲੋਂ ਜਾਣ ਲੱਗੇ ਤਾਂ ਪੀਪਾ ਜੀ ਨੇ ਬੇਨਤੀ ਕੀਤੀ, ਪ੍ਰਭੂ, ਮੈਨੂੰ ਆਪਣੇ ਸਾਥ ਲੈ ਚੱਲੋ, ਮੈਂ ਰਾਜ ਭਾਗ ਨੂੰ ਤਿਆਗ ਕੇ ਸੰਨਿਆਸ ਧਾਰਨ ਕਰਨਾ ਚਾਹੁੰਦਾ ਹਾਂ। ਰਾਮਾਨੰਦ ਨੇ ਉਸ ਨੂੰ ਸੰਨਿਆਸੀ ਹੋਣ ਤੋਂ ਨਾ ਰੋਕਿਆ। ਪੀਪਾ ਜੀ ਨੇ ਚੰਗੇ ਬਸਤਰ ਉਦਾਲਿਓਂ ਲਾਹ ਸੁੱਟੇ ਅਰ ਇੱਕ ਕੰਬਲ ਪਾੜ ਕੇ ਕਫਨੀ ਬਣਾਈ। ਉਸ ਕਫਨੀ ਨੂੰ ਗਲ ਪਾ ਲਿਆ। ਰਾਜੇ ਤੋਂ ਫਕੀਰ ਬਣ ਗਿਆ। ਰਾਜੇ ਦੀ ਪ੍ਰਜਾ, ਰਾਜ ਮਹਿਲ ਦੇ ਦਾਸ ਦਾਸੀਆਂ ਤੇ ਰਾਣੀਆਂ ਪੀਪਾ ਜੀ ਨਾਲ ਬਹੁਤ ਪਿਆਰ ਕਰਦਿਆਂ ਸਨ। ਜਦੋਂ ਸਭ ਨੂੰ ਪਤਾ ਲੱਗਾ ਕਿ ਉਹਨਾਂ ਦਾ ਪਿਆਰਾ ਰਾਜਾ ਅਤੇ ਹਰੀ ਭਗਤ ਰਾਜ ਭਾਗ ਛੱਡ ਕੇ ਸਾਧੂ ਹੋ ਕੇ ਜਾ ਰਿਹਾ, ਤਾਂ ਸਾਰੇ ਵਿਰਲਾਪ ਕਰਦੇ ਪੀਪਾ ਜੀ ਕੋਲ ਆਏ। ਸਭ ਨੇ ਕਿਹਾ ਕਿ ਆਪ ਰਾਜ ਨਾ ਛੱਡੋ, ਰਾਜ ਕਰਦੇ ਹੋਏ ਹੀ ਭਗਤੀ ਕਰੀ ਜਾਓ, ਕਿਉਂਕਿ ਪੀਪਾ ਜੀ ਸੰਨਿਆਸੀ ਹੋਣ ਦਾ ਪ੍ਰਣ ਕਰ ਚੁੱਕੇ ਸਨ। ਇਸ ਵਾਸਤੇ ਉਹਨਾਂ ਨੇ ਪ੍ਰਜਾ ਨੂੰ ਧੀਰਜ ਦਿੰਦਿਆਂ ਕਿਹਾ, ਹੇ ਰਾਮ ਜਨੋ, ਮੇਰੇ ਪ੍ਰਭੂ ਦੀ ਆਗਿਆ ਹੈ ਸੋ ਮੈਂ ਕਰ ਰਿਹਾ ਹਾਂ, ਮੇਰੇ ਵੱਸ ਦੀ ਗੱਲ ਨਹੀਂ, ਭਗਵਾਨ ਤੁਹਾਨੂੰ ਸੁੱਖ ਤੇ ਸ਼ਾਂਤੀ ਬਖਸ਼ੇ। ਪੀਪਾ ਜੀ ਦੀ ਛੋਟੀ ਰਾਣੀ ਸੀਤਾ ਜੀ ਕੰਬਲ ਦੀ ਕਫਨੀ ਪਹਿਨ ਕੇ ਨਾਲ ਜਾਣ ਲਈ ਤਿਆਰ ਹੋ ਗਈ। ਪੀਪਾ ਜੀ ਨੇ ਉਸ ਨੂੰ ਰੋਕਿਆ, ਕਿਹਾ ਉਹ ਰਾਜ ਮਹਿਲ ਵਿੱਚ ਰਹੇ, ਪਰ ਸੀਤਾ ਜੀ ਨੇ ਉੱਤਰ ਦਿੱਤਾ, ਮੈਂ ਰਾਮ ਦੀ ਸੀਤਾ ਵਾਂਗ ਆਪਣੇ ਰਾਮ ਨਾਲ ਹੀ ਰਹਾਂਗੀ, ਜਿੱਥੇ ਉਹ ਜਾਣਗੇ ਉੱਥੇ ਜਾਵਾਂਗੀ, ਜੋ ਖਾਣਗੇ ਸੋ ਖਾਵਾਂਗੀ। ਵੈਸ਼ਨਵ ਸੰਨਿਆਸੀਆਂ ਵਿੱਚ ਇਸਤਰੀ ਨੂੰ ਕੋਲ ਨਹੀਂ ਰੱਖਿਆ ਜਾਂਦਾ, ਪਰ ਬ੍ਰਹਮਚਾਰੀ ਸਵਾਮੀ ਰਾਮਾਨੰਦ ਜੀ ਨੇ ਸੀਤਾ ਜੀ ਦਾ ਤਿਆਗ ਪਤੀ।
ਭਗਤੀ ਅਤੇ ਹਰ ਭਗਤੀ ਨੂੰ ਦੇਖ ਕੇ ਸਾਧੂ ਸਮਾਜ ਵਿੱਚ ਰਹਿਣ ਦੀ ਆਗਿਆ ਦੇ ਦਿੱਤੀ। ਸੋ ਦੋਵੇਂ ਪੂਰਨ ਬੈਰਾਗੀ ਤੇ ਤਿਆਗੀ ਹੋ ਕੇ ਆਪਣੇ ਸ਼ਹਿਰ ਵਿੱਚੋਂ ਨਿਕਲ ਤੁਰੇ। ਰਾਮਾਨੰਦ ਰਾਮਾਨੰਦ ਜੀ ਦੀ ਉਹ ਸਾਧ ਮੰਡਲੀ ਜਿੱਧਰ ਵਿਚਰਦੀ ਰਹੀ, ਉਧਰ ਹੀ ਪੀਪਾ ਜੀ ਤੇ ਸੀਤਾ ਜੀ ਵਿਚਰਦੇ ਰਹੇ। ਤੀਰਥਾਂ ਦੀ ਯਾਤਰਾ ਕਰਦਾ ਹੋਇਆ ਸਾਧੂ ਸਮਾਜ ਦਵਾਰਕਾ ਨਗਰੀ ਪਹੁੰਚ ਗਿਆ। ਥੋੜੇ ਦਿਨ ਯਾਤਰਾ ਕਰਕੇ ਸਵਾਮੀ ਰਾਮਾਨੰਦ ਜੀ ਤਾਂ ਕਾਸ਼ੀ ਨੂੰ ਪਰਤ ਆਏ, ਪਰ ਪੀਪਾ ਜੀ ਤੇ ਉਹਨਾਂ ਦੀ ਧਰਮਪਤਨੀ ਸੀਤਾ ਸਹਿਚਰਨੀ ਦਵਾਰਕਾ ਨਗਰੀ ਹੀ ਰਹੇ। ਹੇ ਜਗਿਆਸੂ ਜਨੋ, ਭਗਤ ਪੀਪਾ ਜੀ ਦੇ ਭਰੋਸੇ ਦੀਆਂ ਅਨੇਕਾਂ ਸਾਖੀਆਂ ਹਨ। ਆਪ ਭਰੋਸੇ ਵਾਲੇ ਬੰਦੇ ਸਨ, ਆਪ ਸੱਚੇ ਤੇ ਨਿਰਮਲ ਹਿਰਦੇ ਵਾਲੇ ਸੀ ਤੇ ਹੋਰਨਾਂ ਨੂੰ ਸੱਚੇ ਸਮਝਦੇ ਸੀ। ਜੋ ਉਹਨਾਂ ਨਾਲ ਕੋਈ ਧੋਖਾ ਜਾਂ ਫਰੇਬ ਕਰਨ ਵਾਸਤੇ ਲੋਚਦਾ ਵੀ ਸੀ ਤਾਂ ਉਸ ਨੂੰ ਮੂੰਹ ਦੀ ਖਾਣੀ ਪੈਂਦੀ ਸੀ। ਦਵਾਰਕਾ ਨਗਰੀ ਵਿੱਚ ਰਹਿੰਦਿਆਂ ਹੋਇਆਂ ਪੀਪਾ ਜੀ ਨੇ ਸਾਖੀ ਸੁਣੀ ਕਿ ਸ੍ਰੀ ਕ੍ਰਿਸ਼ਨ ਜੀ ਰੁਕਮਣੀ ਸਮੇਤ ਜਿਸ ਦਵਾਰਕਾ ਵਿੱਚ ਰਹਿੰਦੇ ਨੇ, ਉਹ ਦਵਾਰਕਾ ਨਗਰੀ ਪਾਣੀ ਦੇ ਹੇਠਾਂ ਹੈ। ਅਸਲ ਵਿੱਚ ਉਹ ਸਾਖੀ ਪਰਲੋਕ ਦੀ ਸੀ। ਇੱਕ ਦਿਨ ਦਰਿਆ ਦੇ ਕਿਨਾਰੇ ਬੈਠਿਆਂ ਉਹਨਾਂ ਨੇ ਇੱਕ ਬ੍ਰਾਹਮਣ ਕੋਲੋਂ ਪੁੱਛਿਆ, ਪੰਡਤ ਜੀ, ਇਹ ਦੱਸੋ ਜਿਸ ਦਵਾਰਕਾ ਵਿੱਚ ਸ੍ਰੀ ਕ੍ਰਿਸ਼ਨ ਜੀ ਰਹਿੰਦੇ ਨੇ ਉਹ ਦਵਾਰਕਾ ਕਿੱਥੇ ਹੈ? ਉਸ ਬ੍ਰਾਹਮਣ ਜਾਤਾ ਕਿ ਪੁੱਛਣ ਵਾਲਾ ਕੋਈ ਪਾਗਲ ਹੈ, ਕਿਉਂਕਿ ਦਵਾਰਕਾ ਵਿੱਚ ਤਾਂ ਉਹ ਬੈਠਾ ਹੋਇਆ ਸੀ। ਮਖੌਲ ਵਜੋਂ ਉਹ ਬ੍ਰਾਹਮਣ ਬੋਲਿਆ, ਉਹ ਦਵਾਰਕਾ ਪਾਣੀ ਵਿੱਚ ਹੈ। ਪੀਪਾ ਜੀ ਨੇ ਜਾਤਾ ਜੋ ਕੁਝ ਬ੍ਰਾਹਮਣ ਪੁੱਤਰ ਆਖਦਾ ਹੈ, ਜਾਤਾ ਮਤਲਬ ਸਮਝਿਆ ਵੀ ਜੋ ਕੁਝ ਬ੍ਰਾਹਮਣ ਪੁੱਤਰ ਆਖਦਾ ਹੈ ਸੋ ਸੱਚ ਕਹਿੰਦਾ ਹੈ। ਉਸ ਨੇ ਉਸੇ ਵੇਲੇ ਪਾਣੀ ਵਿੱਚ ਛਾਲ ਮਾਰ ਦਿੱਤੀ। ਉਸ ਦੇ ਪਿੱਛੇ ਹੀ ਸੀਤਾ ਕੁੱਦ ਪਈ। ਦੋਵੇਂ ਘੜੀ ਵਿੱਚ ਗੋਤਾ ਖਾ ਗਏ। ਦੇਖਣ ਵਾਲੇ ਹੈਰਾਨ ਹੋਏ। ਲੋਕ ਦੱਸਣ ਵਾਲੇ ਪੰਡਤ ਨੂੰ ਫਿਟਕਾਰਾਂ ਪਾਉਣ ਲੱਗੇ ਕਿ ਤੂੰ ਇਹ ਕੀ ਕੀਤਾ? ਪਰ ਉਸ ਵਿਚਾਰੇ ਕੋਲ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਸੀ। ਉਸ ਨੂੰ ਨਹੀਂ ਸੀ ਪਤਾ ਕਿ ਇਹ ਐਸਾ ਆਦਮੀ ਹੈ ਜੋ ਹਰ ਇੱਕ ਦੇ ਬੋਲ ਬਚਨ ਨੂੰ ਸੱਚ ਸਮਝਦਾ ਹੈ। ਦੂਸਰੇ ਪਾਸੇ ਭਗਤਾਂ ਦਾ ਰਾਖਾ ਭਗਵਾਨ ਜਦੋਂ ਸ੍ਰੀ ਕ੍ਰਿਸ਼ਨ ਭਗਵਾਨ ਨੇ ਦੇਖਿਆ ਕਿ ਉਸ ਦਾ ਭਗਤ ਅਤੇ ਭਗਤਨੀ ਉਸ ਦੇ ਦਰਸ਼ਨਾਂ ਨੂੰ ਆ ਰਹੇ ਹਨ, ਤਾਂ ਉਹਨਾਂ ਅੱਗੋਂ ਦੇਵਤੇ ਭੇਜੇ ਜੋ ਦੋਹਾਂ ਨੂੰ ਉਹਨਾਂ ਸ੍ਰੀ ਕ੍ਰਿਸ਼ਨ ਜੀ ਦੇ ਪਾਸ ਲੈ ਆਓ। ਦੇਵਤਿਆਂ ਨੇ ਦੋਹਾਂ ਦੇ ਸਿਰ ਧਰਤੀ ਨਾਲ ਨਾ ਲੱਗਣ ਦਿੱਤੇ। ਰਸਤੇ ਵਿੱਚ ਹੀ ਜਾ ਦਬੋਚਿਆ। ਦੇਵਤਿਆਂ ਨੇ ਦੋਹਾਂ ਨੂੰ ਸ੍ਰੀ ਕ੍ਰਿਸ਼ਨ ਜੀ ਦੇ ਪੇਸ਼ ਕੀਤਾ। ਪੀਪਾ ਜੀ ਦਰਸ਼ਨ ਕਰਕੇ ਨਿਹਾਲ ਹੋ ਗਏ। ਪੀਪਾ ਜੀ ਨੇ ਪੀਪਾ ਜੀ ਨੇ ਬੇਨਤੀ ਕੀਤੀ ਕਿ ਹੇ ਪ੍ਰਭੂ, ਮੈਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ। ਜਿਸ ਦਰਸ਼ਨ ਬਦਲੇ ਤੜਫ ਰਿਹਾ ਸਾਂ ਸੋ ਹੋ ਗਏ ਨੇ। ਚਰਨ ਕਮਲਾਂ ਵਿੱਚੋਂ ਬਾਹਰ ਜਾਣ ਦਾ ਹੌਸਲਾ ਨਹੀਂ ਪੈਂਦਾ। ਪ੍ਰਭੂ ਜੀ ਨੇ ਆਪਣੀ ਨਿਸ਼ਾਨੀ ਮੁੰਦਰੀ ਦਿੱਤੀ। ਸ੍ਰੀ ਰੁਕਮਣੀ ਜੀ ਨੇ ਸੀਤਾ ਨੂੰ ਸਾੜੀ ਬਖਸ਼ੀ। ਦੋਵੇਂ ਨਿਸ਼ਾਨੀਆਂ ਲੈਣ ਮਗਰੋਂ ਪ੍ਰਭੂ ਦੇ ਦਰਬਾਰ ਵਿੱਚੋਂ ਵਿਦਾ ਹੋ ਆਏ। ਦੇਵਤੇ ਜਲ ਤੋਂ ਬਾਹਰ ਕਰ ਗਏ, ਪਰ ਪ੍ਰਭੂ ਕੋਲੋਂ ਵਿਛੜ ਕੇ ਭਗਤ ਜੀ ਉਸੇ ਤਰ੍ਹਾਂ ਤੜਫੇ ਜਿਵੇਂ ਪਾਣੀ ਤੋਂ ਦੂਰ ਮੱਛੀ ਤੜਫਦੀ ਹੈ। ਸੁੱਕੀ ਕੱਪੜੀ ਪਾਣੀ ਵਿੱਚੋਂ ਨਿਕਲਿਆ ਦੇਖ ਬੜੇ ਹੈਰਾਨ ਹੋਏ। ਕਈਆਂ ਲੋਕਾਂ ਨੇ ਪੁੱਛਿਆ, ਭਗਤ ਜੀ, ਤੁਸਾਂ ਤਾਂ ਡੁੱਬ ਗਏ ਸੀ। ਨਹੀਂ ਭਾਈ, ਡੁੱਬੇ ਨਹੀਂ ਸਾਂ, ਅਸੀਂ ਤਾਂ ਪ੍ਰਭੂ ਦੇ ਦਰਸ਼ਨ ਨੂੰ ਗਏ ਸਾਂ, ਸੋ ਦਰਸ਼ਨ ਕਰ ਆਏ ਹਾਂ। ਜਦੋਂ ਲੋਕਾਂ ਨੂੰ ਪੂਰੀ ਵਾਰਤਾ ਦਾ ਪਤਾ ਲੱਗਾ ਤਾਂ ਪੀਪਾ ਜੀ ਦੀ ਮਹਿਮਾ ਸਾਰੀ ਦਵਾਰਕਾ ਨਗਰੀ ਵਿੱਚ ਸੁਗੰਧੀ ਵਾਂਗ ਖਿੱਲਰ ਗਈ। ਲੋਕ ਲਾਈ ਲੱਗ ਤੇ ਅੰਧ ਵਿਸ਼ਵਾਸੀ ਹੁੰਦੇ ਨੇ। ਜਦੋਂ ਇੱਕ ਨੇ ਦੱਸਿਆ ਕਿ ਪੀਪਾ ਅਤੇ ਉਸ ਦੀ ਇਸਤਰੀ ਪ੍ਰਭੂ ਦਰਸ਼ਨ ਕਰਕੇ ਆਏ ਤੇ ਪ੍ਰਭੂ ਦੀਆਂ ਨਿਸ਼ਾਨੀਆਂ ਵੀ ਲਿਆਏ ਹਨ, ਤਾਂ ਸਾਰਾ ਸ਼ਹਿਰ ਪੀਪਾ ਜੀ ਦੇ ਦਰਸ਼ਨਾਂ ਨੂੰ ਆਉਣ ਲੱਗ ਪਿਆ। ਕਈ ਤਾਂ ਪ੍ਰਭੂ ਰੂਪ ਸਮਝ ਕੇ ਪੂਜਣ ਲੱਗ ਗਏ। ਪੀਪਾ ਜੀ ਨੂੰ ਇਹ ਚੀਜ਼ ਨਾ ਭਾਈ, ਭਾਵ ਚੰਗੀ ਨਾ ਲੱਗੀ। ਉਹ ਸੀਤਾ ਸਮੇਤ ਜੰਗਲ ਨੂੰ ਤੁਰ ਗਏ ਤਾਂ ਕਿ ਇਕੱਲਤਾ 'ਚ ਪ੍ਰਭੂ ਭਗਤੀ ਕਰ ਸਕਣ। ਲੋਕ ਪਰੇਸ਼ਾਨ ਕਰਨ ਲੱਗੇ, ਯਾਨੀ ਕਿ ਇਕੱਲੇ ਬੈਠ ਕੇ ਭਗਤੀ ਕਰ ਸਕਣ। ਲੋਕ ਤਾਂ ਹਰ ਨਾਮ ਸਿਮਰਨ ਦਾ ਵੀ ਵੇਹਲ ਨਹੀਂ ਦਿੰਦੇ। ਇਹ ਘਣੇ ਜੰਗਲ ਨੂੰ ਜਾ ਰਹੇ ਸਨ ਕਿ ਪਠਾਨ ਰਾਹ ਵਿੱਚ ਮਿਲਿਆ। ਉਹ ਪਠਾਨ ਕਪਟੀ ਤੇ ਬੇਈਮਾਨ ਸੀ, ਇਸਤਰੀ ਰੂਪ ਦਾ ਸ਼ਿਕਾਰੀ ਸੀ। ਉਹ ਦੋਹਾਂ ਭਗਤਾਂ ਦੇ ਪਿੱਛੇ ਲੱਗ ਗਿਆ। ਥੋੜੀ ਦੂਰ ਜਾਣ ਤੇ ਸੀਤਾ ਜੀ ਨੂੰ ਪਿਆਸ ਲੱਗੀ। ਉਹ ਇੱਕ ਕੁਦਰਤੀ ਵਗਦੇ ਸੀਤਲ ਜਲ ਦੇ ਨਾਲੇ ਚੋਂ ਬੁੱਕਾਂ ਨਾਲ ਪਾਣੀ ਪੀਣ ਲੱਗ ਪਈ। ਭਗਤ ਜੀ ਪ੍ਰਭੂ ਦੇ ਨਾਮ ਸਿਮਰਨ ਵਿੱਚ ਮਗਨ ਅੱਗੇ ਸਰਕ ਗਏ। ਉਹਦੀ ਤੇ ਸੀਤਾ ਜੀ ਦੀ ਵਾਹਵਾ ਮਿੱਥ ਹੋ ਗਈ। ਪਠਾਨ ਨੇ ਪਾਣੀ ਪੀਂਦੀ ਸੀਤਾ ਨੂੰ ਨੱਪ ਲਿਆ, ਚੁੱਕ ਕੇ ਇੱਕ ਪਾਸੇ ਜੰਗਲ ਵਿੱਚ ਲੈ ਵੜਿਆ। ਜੋ ਪ੍ਰਭੂ ਦੇ ਨੇ, ਪ੍ਰਭੂ ਉਹਨਾਂ ਦਾ ਹੁੰਦਾ ਹੈ। ਪਠਾਨ ਦੇ ਕਾਬੂ ਆਈ ਸੀਤਾ ਨੇ ਪ੍ਰਭੂ ਨੂੰ ਚੇਤੇ ਕੀਤਾ। ਸ਼ੇਰ ਰੂਪ ਧਾਰਨ ਕਰਕੇ ਪ੍ਰਭੂ ਜੀ ਝੱਟ ਆ ਗਏ। ਸਤੀ ਸੀਤਾ ਦੀ ਇੱਜ਼ਤ ਰੱਖ ਲਈ, ਪਠਾਨ ਨੂੰ ਕੋਈ ਪਾਪ ਦਾ ਕਰਮ ਨਾ ਕਰਨ ਦਿੱਤਾ ਤੇ ਆ ਨੱਪਿਆ। ਨੌਂਦਰਾਂ ਨਾਲ ਪਠਾਨ ਦਾ ਪੇਟ ਪਾੜ ਕੇ ਉਸ ਨੂੰ ਨਰਕਾਂ ਵੱਲ ਤੋਰ ਦਿੱਤਾ। ਜਦੋਂ ਪਠਾਨ ਮਰ ਗਿਆ ਤਾਂ ਸ਼ੇਰ ਜਿੱਧਰੋਂ ਆਇਆ ਸੀ ਉਧਰੇ ਚਲਿਆ ਗਿਆ। ਸੀਤਾ ਜੀ ਉੱਥੇ ਖਲੋਤੀ ਹੀ ਸੀ। ਉਹ ਪ੍ਰਭੂ ਫਿਰ ਇੱਕ ਬਿਰਧ ਸੰਨਿਆਸੀ ਦਾ ਰੂਪ ਧਾਰ ਕੇ ਉਸ ਦੇ ਕੋਲ ਆ ਗਏ। ਉਹਨਾਂ ਆਉਂਦਿਆਂ ਹੀ ਆਖਿਆ, ਬੇਟੀ ਸੀਤਾ, ਤੇਰਾ ਪਤੀ ਪੀਪਾ ਭਗਤ ਤੈਨੂੰ ਖਲੋਤਾ ਉਡੀਕ ਰਿਹਾ, ਚੱਲ ਮੇਰੇ ਨਾਲ, ਮੈਂ ਤੈਨੂੰ ਉਸ ਕੋਲ ਛੱਡ ਆਵਾਂ। ਸੀਤਾ ਉਸ ਸੰਨਿਆਸੀ ਦੇ ਨਾਲ ਤੁਰ ਪਈ। ਉਹ ਪੀਪਾ ਜੀ ਕੋਲ ਛੱਡ ਕੇ ਆਪ ਅਲੋਪ ਹੋ ਗਿਆ। ਜਦੋਂ ਸੰਨਿਆਸੀ ਅੱਖਾਂ ਅੱਗੋਂ ਓਹਲੇ ਹੋ ਗਿਆ ਤਾਂ ਸੀਤਾ ਨੂੰ ਪਤਾ ਲੱਗਾ ਕਿ ਉਹ ਇਹ ਤਾਂ ਪ੍ਰਭੂ ਜੀ ਸਨ ਦਰਸ਼ਨ ਦੇ ਗਏ, ਮੈਂ ਚਰਨੀਂ ਨਾ ਡਿੱਗੀ। ਉਸ ਵੇਲੇ ਰਾਮ ਰਾਮ ਦਾ ਸਿਮਰਨ ਕਰਨ ਲੱਗ ਪਈ। ਸੋ ਇਸ ਤੋਂ ਅੱਗੇ ਇੱਕ ਹੋਰ ਸਾਖੀ ਭਗਤ ਪੀਪਾ ਜੀ ਦੀ, ਠੱਗ ਸਾਧੂ ਤੇ ਸੀਤਾ ਦੀ, ਕਿਵੇਂ ਉਹ ਠੱਗੀ ਕਰਨ ਦਾ ਕੋਸ਼ਿਸ਼ ਕਰਦੇ ਹੈ। ਇਸ ਤੋਂ ਅਗਲੀ ਆਪਾਂ ਸਾਖੀ ਹੈ ਜਿਹੜੀ ਦੂਸਰੀ ਵੀਡੀਓ ਦੇ ਵਿੱਚ ਸਰਵਣ ਕਰਾਂਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।